ਜਿਹੜਾ ਬੰਦਾ ਦਹੀਂ ਖਾਂਦਾ ਹੈ, ਉਹ ਕਹੇ ਮੈਂ ਮਾਸ ਨਹੀਂ ਖਾਂਦਾ, ਤਾਂ ਇਹ ਸਮਝ ਲਓ ਖਾ ਕੇ ਮੁੱਕਰਨ ਵਾਲੀ ਗੱਲ ਹੀ ਹੈ ਨਾ।
ਹੂੰ ਹੂੰ
ਕਿਉਂਕਿ ਮੈਂ ਤਾਂ ਹੁਣ ਆਪਣੀ ਟ੍ਰੇਨਿੰਗ ਦੇ ਦੌਰਾਨ ਦੇਖੀ ਹੈ ਦਹੀਂ ਲੈਬੋਰਟਰੀ ਦੇ ਵਿੱਚ।
ਹੂੰ ਹੂੰ
ਇਹਦੀ ਤੁਹਾਨੂੰ ਵਰਤੀ ਗੱਲ ਦੱਸਾਂ, ਨਿਊਜ਼ੀਲੈਂਡ ਦੇ ਵਿੱਚ ਨਾ ਉੱਥੇ ਇੱਕ ਟਰੰਗੇ ਦੇ ਅੱਗੇ ਨਾ ਟੀ ਪੁੱਕੀ ਹੈ।
ਹੂੰ ਟੀ ਪੁੱਕੀ ਆ।
ਉਸ ਗੁਰਦੁਆਰਾ ਸਾਹਿਬ ਮਤਲਬ ਅਸੀਂ ਦੀਵਾਨ ਲਾਉਣ ਵਾਸਤੇ ਗਏ।
ਹੂੰ
ਉਹ ਬਾਅਦ ਦੇ ਵਿੱਚ ਮੇਰੇ ਕੋਲ ਆਏ, ਇੱਕ ਜਣਾ ਬੋਲਿਆ, ਬਾਕੀ ਤਾਂ ਬੋਲੇ ਨਹੀਂ, ਕੋਈ ਮਸਲਾ ਇਹੀ ਹੁੰਦਾ ਇਹਨਾਂ ਕੋਲੇ।
ਹੂੰ ਹੂੰ
ਉਹ ਮੈਨੂੰ ਆ ਕੇ ਕਹਿੰਦੇ ਮਾਸ ਬਾਰੇ ਦੱਸੋ ਵੀ ਖਾਣਾ ਚਾਹੀਦਾ ਕਿ ਨਹੀਂ।
ਹੂੰ
ਪਹਿਲੀ ਗੱਲ ਤਾਂ ਮੱਥੇ ਹੱਥ ਮਾਰੀਦਾ ਵੀ ਜਿੱਥੇ ਵੀ ਜਾਓ ਇਹੀ ਪ੍ਰਸ਼ਨ ਹੈ।
ਹੂੰ ਬਿਲਕੁਲ।
ਮੈਂ ਉਹਦੇ ਵਿੱਚੋਂ ਇੱਕ ਵੀਰ ਨੂੰ ਕਿਹਾ ਵੀ ਮਾਸ ਖਾਣਾ ਚਾਹੀਦਾ ਕਿ ਨਹੀਂ।
ਹੂੰ ਹੂੰ
ਏਦਾਂ ਕਰੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਦਹੀਂ ਖਾਂਦਾ?
ਹੂੰ
ਕਹਿੰਦਾ ਦਹੀਂ ਤਾਂ ਆਪਾਂ ਸਾਰੇ ਹੀ ਖਾਂਦੇ ਆ।
ਹੂੰ
ਮੈਂ ਕਿਹਾ ਸਾਰੇ ਤਾਂ ਖਾਂਦੇ ਆ, ਤੂੰ ਮੈਨੂੰ ਇੰਡੀਵਿਜੂਅਲ ਦੱਸ ਵੀ ਤੂੰ ਖਾਂਦਾ ਕਿ ਨਹੀਂ ਖਾਂਦਾ।
ਹੂੰ
ਕਹਿੰਦਾ ਮੈਂ ਖਾਂਦਾ, ਦੋ ਵੇਲੇ ਖਾਂਦਾ ਦਹੀਂ।
ਹੂੰ
ਮੈਂ ਮੇਰੀ ਇੱਕ ਗੱਲ ਮੰਨ ਲਾ, ਕਹਿੰਦਾ ਕੀ? ਮੈਂ ਕਿਹਾ ਦਹੀਂ ਲੈ ਜੀ ਕੱਲ ਨੂੰ ਕਿਸੇ ਲੈਬੋਰਟਰੀ ਦੇ ਉੱਤੇ,
ਹੂੰ
ਉਹਨੂੰ ਕੁਝ ਦੇ ਦੀ, ਮਿਲਾ ਕੋਈ ਭਾਈ ਕੁਝ ਲੈਣਾ ਤਾਂ ਪੈਸੇ ਲੈ ਲਾ, ਮੈਨੂੰ ਤੂੰ ਉਹਨੂੰ ਦਿਖਾ, ਮਤਲਬ ਮਾਈਕਰੋਸਕੋਪ ਮੈਂ ਦਹੀਂ ਦੇਖਣੀ ਹੈ ਮਾਈਕਰੋਸਕੋਪ ਦੇ ਰਾਹੀਂ,
ਹੂੰ
ਖੁਰਦਬੀਨ ਰਾਹੀਂ, ਤੇ ਤੂੰ ਦਹੀਂ ਦੇਖੀ।
ਹੂੰ
ਤੇ ਕੱਲ ਨੂੰ ਆਪਾਂ ਉਹਨੂੰ ਉਹਨੂੰ ਕਿਹਾ ਵੀ ਕੱਲ ਨੂੰ ਆਪਾਂ ਗੱਲ ਕਰਾਂਗੇ ਸ਼ਾਮ ਨੂੰ, ਪ੍ਰੋਗਰਾਮ ਤਾਂ ਅੱਜ ਹੀ ਸੀ, ਉਹਨੂੰ ਨੰਬਰ ਦੇਤਾ ਵੀ ਆਹ ਨੰਬਰ ਆ ਸਾਡਾ ਇੱਥੇ, ਤੇ ਸ਼ਾਮ ਨੂੰ ਤੂੰ ਗੱਲ ਕਰੀ।
ਹੂੰ ਹੂੰ
ਇਹ ਵਰਤੀ ਗੱਲ ਆ ਜੀ ਨਿਊਜ਼ੀਲੈਂਡ ਦੀ
ਜੀ,
ਵੀ ਤੂੰ ਸ਼ਾਮ ਨੂੰ ਗੱਲ ਕਰੀ ਭਾਈ, ਦਹੀਂ ਪਹਿਲਾਂ ਤੂੰ ਦੇਖ ਜਾ ਕੇ ਜਿਹੜੀ ਦੋ ਵੇਲੇ ਖਾਣਾ, ਕੱਲ ਨੂੰ ਫਿਰ ਸ਼ਾਮ ਨੂੰ ਗੱਲ ਕਰੀ।
ਹੂੰ ਹੂੰ ਹੂੰ
ਜਦੋਂ ਮੈਂ ਇੰਨੀ ਗੱਲ ਕਹੀ, ਅੱਗੋਂ ਕਹਿੰਦਾ ਉਹਦੇ ਵਿੱਚ ਕੀ ਹੈ? ਮੈਂ ਉਹਨੂੰ ਦੱਸਿਆ ਵੀ ਉਹਦੇ ਵਿੱਚ ਐਡੇ ਐਡੇ ਪੂਛਾਂ ਵਾਲੇ
ਹੂੰ
ਜਿੱਦਾਂ ਭੱਜੇ ਫਿਰਦੇ, ਸਾਰੀ ਦਹੀਂ ਭਰੀ ਹੋਈ ਹੈ,
ਹੂੰ
ਨੰਗੀ ਅੱਖ ਨਾਲ ਨਹੀਂ ਦੀਂਦੇ।
ਹੂੰ
ਤੇ ਮੈਂ ਕਿਹਾ ਵੀ ਮੈਂ ਸਾਰਾ ਕੁਝ ਦੇਖਿਆ ਹੋਇਆ।
ਹੂੰ
ਤੇ ਕਹਿੰਦਾ ਮੈਂ ਦੇਖ ਤਾਂ ਲਊਂਗਾ, ਚਲੋ ਤੁਸੀਂ ਕਹਿੰਦੇ ਹੋ। ਕਹਿੰਦਾ ਜੇ ਉਹਦੇ ਵਿੱਚ ਮੈਨੂੰ ਸਾਰਾ ਕੁਝ ਉਹੀ ਦੱਸਿਆ ਤੁਸੀਂ ਕਹਿੰਦੇ ਹੋ, ਕਹਿੰਦਾ ਫਿਰ ਮੈਂ ਦਹੀਂ ਨਾ ਖਾਇਆ ਕਰਾਂ। ਮੈਂ ਕਿਹਾ ਤੂੰ ਦੇਖ,
ਹੂੰ
ਮੈਨੂੰ ਮੈਂ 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 ਕਿਉਂ ਕਹਾਂ?
ਹੂੰ
ਦੇਖੋ ਕਹਿਣ ਦਾ ਕਹਿੰਦਾ ਮੈਂ ਦਹੀਂ ਫਿਰ ਨਾ ਖਾਇਆ ਕਰਾਂ, ਮੈਨੂੰ ਕਿਉਂ ਪੁੱਛਦਾ?
ਹੂੰ
ਮੈਨੂੰ ਕਾਹਤੋਂ ਪੁੱਛਦਾ? ਉਹ ਗੱਲ ਮੁੱਕੀ ਬਾਗੇ ਜੀ, ਮੁੜ ਕੇ ਕੀ ਫੋਨ ਆਉਣਾ ਸੀਗਾ?
ਹੂੰ
ਮੁੜ ਕੇ ਮੈਨੂੰ ਜਵਾਬ, ਮੈਂ ਉਹਨੂੰ ਮੈਂ ਕਿਹਾ ਤੂੰ ਤੂੰ ਮੈਂ ਤੈਨੂੰ ਪੁੱਛਦਾ ਵੀ ਤੂੰ ਖਾਂਦਾ ਕਿ ਨਹੀਂ ਮਾਸ?
ਹੂੰ
ਤੂੰ ਮੈਨੂੰ ਪੁੱਛਦਾ ਖਾਣਾ ਚਾਹੀਦਾ ਕਿ ਨਹੀਂ, ਮੈਂ ਕਹਿਣਾ ਤੂੰ ਵੀ ਖਾਂਦਾ।
ਹੂੰ
ਹੁਣ ਦਹੀਂ ਖਾਣ ਵਾਲਾ ਬੰਦਾ ਕਹਿੰਦਾ ਮੈਂ ਮਾਸ ਨਹੀਂ ਖਾਂਦਾ, ਦੇਖੋ ਸਾਡੇ ਚ ਮੂਰਖਤਾ।
ਹੂੰ
ਦਹੀਂ ਖਾਣ ਵਾਲਾ ਬੰਦਾ ਕਹਿੰਦਾ ਮਾਸ ਨਹੀਂ ਖਾਂਦਾ ਮੈਂ।
ਹੂੰ।